ਮੈਂ اک وار بینتی کیتی سی وی جے ساری دنیا چ بیماری پھیلنوں ہٹ جائے تے ਡਾਕਟਰਾਂ نوں فکر پے جاندا وی ایہہ نہ ہووے وی ساڈا کاروبار ٹھپ ہو جائے۔ جے لوک بیمار ہی نہیں ہون گے تے ਡਾਕਟਰ کی کرن گے؟ ساڈے بندیاں نوں وی بہتیاں نوں لگدا وی جے جھگڑے مک گئے تے اسیں کی کراں گے۔ ਬੇਅਦਬੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ۔ ਸਭ ਤੋਂ ਦੁਖਦਾਇਕ گل ہے وی ਪੰਜਾਬ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਬੇਅਦਬੀ ਕੀਤੀ ਕਿਹਨੇ, ਨਹੀਂ ਪਤਾ ਲੱਗਾ, ਕੋਈ ਗੱਲ ਨਹੀਂ, ਪਰ ਧਰਨੇ ਵਿੱਚ ਹੈ ਜਿਨ੍ਹਾਂ ਨੇ, ਪਤਾ ਉਹਨਾਂ ਦਾ? اوہناں دی نہیں جانکاری جنہاں نے ਮੁੱਲ ਵੱਟਿਆ, جیہڑے چھالاں ਮਾਰ ਮਾਰ ਕੇ ਦੂਜਿਆਂ ਦੀਆਂ ਪੌੜੀਆਂ 'ਚ ਚੜ੍ਹ ਗਏ ਜਾ ਕੇ۔ قوم، کئی وار سانوں ایں لگدا وی قوم نہیں، قوم دی نہیں، قوم تاں خون دے ہنجو روندی ویکھی۔ قوم اج وی سیانی، کوئی سیانا آگو آواز ਮਾਰੇ، قوم 'ਚ نہیں مشکل ہیگی۔ کئی وار ਸਾਨੂੰ ਸਾਰਿਆਂ ਨੂੰ ਕੌਮ ਦੀ ਨਬਜ਼ ਪਛਾਣਨੀ ਨਹੀਂ ਆਉਂਦੀ۔ ਹਰ ਬੰਦਾ ਆਪਣੇ ਆਪਣੇ ਢੰਗ ਨਾਲ ਕੌਮ ਨੂੰ ਚੈੱਕ ਕਰਨਾ ਚਾਹੁੰਦਾ ਹੈ۔ ਇਹ ਕੌਮ ਉਹੋ ਹੀ ਹੈ। ਜੇ ਅੱਜ ਵੀ ਤੁਸੀਂ ਅਗਵਾਈ ਸਹੀ ਢੰਗ ਨਾਲ ਇਸ ਕੌਮ ਦੀ ਕਰੋ ਤੇ ਇਸ ਕੌਮ ਅੰਦਰ ਸਾਹਿਬਜ਼ਾਦਿਆਂ ਵਾਲਾ ਜਜ਼ਬਾ ਅੱਜ ਵੀ ਭਰਿਆ ਪਿਆ। ਯਾਦ ਹੈ ਨਾ ਤੁਹਾਨੂੰ ਕਿੰਨਿਆਂ ਥਾਵਾਂ ਤੇ ਕਿੰਨਾ ਕੁਝ ਵਾਪਰਿਆ? ਬੰਦੀ ਸਿੰਘਾਂ ਲਈ جیہڑا پہلا ਮੋਰਚਾ, ਸਭ ਤੋਂ ਪਹਿਲਾ ਬੰਦੀ ਸਿੰਘਾਂ ਲਈ جیہڑا ਮੋਰਚਾ ਲੱਗਾ ਸੀ, ਸਾਰੇ ਪੰਜਾਬ ਨੇ ਸਾਥ ਦਿੱਤਾ ਕਿ ਨਹੀਂ ਦਿੱਤਾ? ਹਰ ਜਥੇਬੰਦੀ ਨੇ ਸਾਥ ਦਿੱਤਾ, ਹਰ ਗੈਰ ਸਿੱਖ ਨੇ ਵੀ ਸਾਥ ਦਿੱਤਾ, ਪਰ جیہڑے ਅੱਗੇ ਲੱਗੇ ਸੀ ਉਹਨਾਂ ਕੀ ਕੀਤਾ? ਕਸੂਰ ਕਿਹਦਾ ਆ ਫਿਰ? ਅੰਧਾ ਆਗੂ ਜੇ ਥੀਐ ਕਿਉ ਪਾਧਰ ਜਾਣੈ, ਜਦੋਂ ਆਗੂ ਹੀ ਅੰਨ੍ਹੇ ਮਿੱਥ ਲੈਨੇ ਆਂ ਅਸੀਂ। ਜਿਹੜੇ ਬੰਦੇ, ਕਿਉਂਕਿ ਜਦੋਂ ਤੁਸੀਂ ਨਿੱਜ ਨਾਲ ਜੁੜ ਜਾਂਦੇ ਆ ਨਾ, ਤੁਹਾਨੂੰ ਉਹ ਖੂਬਸੂਰਤੀ ਚ ਉਹਨਾਂ ਚੀਜ਼ਾਂ ਦੀ ਵਿਆਖਿਆ ਕਰਨੀ